ਲਓ ਜੀ ਬਾਈ, ਟਰਾਲਾ ਲੈਣ ਵਾਸਤੇ ਇਹਨਾਂ ਨੂੰ ਰੈਡੀ ਓ ਤਾ, ਲੈ ਗਏ ਬਾਈ ਉਹਨੇ।
ਗੁਰਕੀਰਤ ਕੋਲ ਭੇਜ ਦੇ।
ਲਓ ਜੀ ਬਾਈ, ਟਰਾਲਾ ਲੈਣ ਵਾਸਤੇ ਇਹਨਾਂ ਨੂੰ ਰੈਡੀ ਓ ਤਾ, ਲੈ ਗਏ ਬਾਈ ਉਹਨੇ ਟਰਾਲਾ ਹਫਸਾਬਾਦ ਪਿੰਡ ਦੇ ਵਿੱਚ ਹੈ ਨਾ, ਜਿਹੜੀ ਟਰਾਲੇ ਦੀ ਡਿਲੀਵਰੀ ਬਾਈ ਉਹਨਾਂ ਨੇ ਪਹਿਲਾ ਟਰਾਲਾ 16 17 ਤਿਆਰ ਕਰਕੇ ਮੰਨ ਲਓ ਪਵਾ ਤਾ 855 ਦੇ ਮਗਰ। ਬਾਕੀ ਤੁਸੀਂ ਟਰਾਲੇ ਦੀ ਟੌਰ ਦੇਖੋ ਬਾਈ ਕਿੰਨੀ ਆ। ਅਕਾਲ ਐਗਰੋ ਵਰਕਸ।
ਚਾਹ ਭੇਜਤੀ, ਗੁਰਕੀਰਤ ਕੋਲ ਭੇਜ ਦੇ।
Welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤੁਹਾਨੂੰ ਅਕਾਲ ਐਗਰੋ ਵਰਕਸ ਹਫਸਾਬਾਦ ਦਾ ਟਰਾਲਾ ਬਣਿਆ ਹੋਇਆ ਦਿਖਾਵਾਂਗੇ। ਵੀਰ ਉਹਨਾਂ ਨੇ ਟਰਾਲੇ ਤੇ ਰੀਝ ਲਾਤੀ ਪੂਰੀ, ਹੈਂ ਭਜਨ ਬਾਈ?
ਫੁੱਲ ਰੀਝ ਲਾਤੀ।
ਮੈਂ ਕਹਿੰਦਾ ਵੀ ਟਰਾਲੇ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਆ ਵੀ ਰੰਗ ਦੀ ਕੁਆਲਿਟੀ ਜਿਹੜੀ ਹੈ ਨਾ, ਦੇਖੋ ਤੁਸੀਂ ਵੀ ਵਿੱਚ ਨੂੰ ਮੂੰਹ ਦਿਖਦਾ ਪੂਰੇ, ਖੜਾ ਵੀ ਐਨ ਵਿੱਚ ਨੂੰ ਐਨ ਪਰਛਾਵਾਂ ਪੈਂਦਾ।
ਸ਼ੀਸ਼ੇ ਵਾਂਗਣਾ ਚਮਕਦਾ ਜੀ।
ਹੈਂ?
ਸ਼ੀਸ਼ੇ ਵਾਂਗਣਾ ਚਮਕਦਾ।
ਅੱਜ ਇਹਦਾ ਆਪਾਂ ਹਨਾ ਟਰਾਲੇ ਦਾ ਕਰਾਂਗੇ ਗੱਲਬਾਤ ਵੀ ਬਾਈ ਉਹਨਾਂ ਨੇ ਪਹਿਲਾ ਟਰਾਲਾ ਬਣਾਇਆ ਹਫਸਾਬਾਦ ਦੇ ਪਿੰਡ ਦੇ ਵਿੱਚ, ਟਰਾਲਾ ਬਣਾਇਆ ਬਾਈ ਉਹਨਾਂ ਨੇ ਇਹ ਹਫਸਾਬਾਦ। ਹਫਸਾਬਾਦ ਇਹ ਆਪਣੇ ਬੇਲੇ ਦੇ ਚਮਕੌਰ ਸਾਹਿਬ ਦੇ ਲਾਗੇ ਹੀ ਪੈਂਦਾ।
ਤਹਿਸੀਲ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ ਜੀ।
ਰੋਪੜ ਜ਼ਿਲ੍ਹੇ ਦੇ ਵਿੱਚ ਪੈਂਦਾ। ਮੈਂ ਕਹਿੰਦਾ ਵੀ ਸਰਾ ਹੀ ਕਰਾਤਾ ਬਾਈ ਉਹਨਾਂ ਨੇ। ਬਾਕੀ ਹੁਣ ਆਪਾਂ ਕਰਦੇ ਹਾਂ ਗੱਲ ਵੀਰ ਉਹਨਾਂ ਗੈਲ ਜਿਨ੍ਹਾਂ ਨੇ ਇਹ ਤਿਆਰ ਕਰਿਆ ਹਨਾ, ਜਿਨ੍ਹਾਂ ਨੇ ਖਰੀਦਿਆ, ਸਾਰੀ ਗੱਲਬਾਤ ਉਹਨਾਂ ਨਾਲ ਕਰਾਂਗੇ ਵੀ ਇਹ ਟਰਾਲਾ ਜਿਹੜਾ ਨਾ ਕਿੰਨੇ ਫੁੱਟਾ ਹੈ, ਕਿੰਨਾ ਇਹਦਾ ਵੇਟ ਆ, ਕਿੰਨੇ 'ਚ ਮੰਨ ਲਓ ਐਸਟੀਮੇਟ ਇਹਦਾ ਤਿਆਰ ਹੁੰਦਾ, ਸਾਰਾ ਆਪਾਂ ਰਿਵਿਊ ਜਿਹੜੇ ਟਰਾਲੇ ਦਾ ਅੱਜ ਕਰਾਂਗੇ। ਚਲੋ ਕਰਦੇ ਹਾਂ ਫਿਰ ਵੀਡੀਓ ਹੁਣ ਸਟਾਰਟ। ਨੂੰ ਟਰਾਲਾ ਦਿਖਾ ਦਈਏ ਵੀ ਜਿਹੜਾ ਬਣਾਇਆ ਹਨਾ, ਵੀ ਤੁਸੀਂ ਰੰਗ ਦੀ ਕੁਆਲਿਟੀ ਜਾਂ ਵੈਲਡਿੰਗ ਦੀ ਸਫਾਈ ਹਨਾ, ਨਹੀਂ ਆਪਾਂ ਦੇਖਦੇ ਹਾਂ ਟਰਾਲੀਆਂ ਦੇ ਵਿੱਚ ਵੈਲਡਿੰਗ ਜਾਂ ਪੇਂਟ ਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਬਹੁਤ। ਅੱਜ ਚਲੋ ਬਾਕੀ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ, ਵੀ ਵੈਲਡਿੰਗ ਦਾ ਵੀ ਕਿਤੇ ਪਤਾ ਨਹੀਂ ਲੱਗਦਾ ਹੈਗਾ ਵੀ ਵੈਲਡਿੰਗ ਕਰੀ ਹੋਈ ਹੈ ਜਾਂ ਨਹੀਂ ਕਰੀ ਹੋਈ ਹੈ। ਦੇ ਜਿਵੇਂ ਐਨ ਮੰਨ ਲਓ ਜਿੱਥੇ ਤੇ ਚਾਦਰ ਨਾਲ ਚਾਦਰ ਜੁਆਇੰਟ ਕਰੀ ਹੋਈ ਆ, ਬਿਲਕੁਲ ਵੀ ਐ ਉਹ ਨਹੀਂ ਲੱਗਦਾ। ਬਾਕੀ ਬੇਲਚੇ ਹਨਾ, ਆਹ ਰੱਸਾ ਲਪੇਟਣ ਨੂੰ ਜਿਵੇਂ ਆਪਾਂ ਮਿੱਲ ਵਗੈਰਾ 'ਚ ਰੱਸਾ ਲਟਕਦਾ ਜਾਂ ਟਰਾਲੀ ਦੇ ਵਿੱਚ ਇਕੱਠਾ ਕਰਨਾ ਪੈਂਦਾ, ਪਿੱਛੇ ਹੀ ਹੋ ਜਾਂਦਾ ਰੱਸਾ ਇਕੱਠਾ, ਕੋਈ ਆਪਾਂ ਨੂੰ ਟਰਾਲੀ ਦੇ ਵਿੱਚ ਸਿੱਟਣ ਦੀ ਲੋੜ ਨਹੀਂ। ਬਾਕੀ ਬੈੱਡ ਨੂੰ ਜਾਲੀ ਲਾ ਕੇ ਕਰਿਆ ਬਾਈ ਉਹਨਾਂ ਨੇ ਤਿਆਰ। ਇੱਧਰ ਗੈਂਤੀ ਲਾਤੀ, ਬਾਕੀ ਪਰਾਤਾਂ ਲਾ ਕੇ ਟਾਇਰਾਂ ਦੇ ਵਿੱਚ, ਸਲਾਂਸਰਾਂ ਤੱਕ ਵੀ ਟਰਾਲੇ ਨੂੰ ਬਾਈ ਉਹਨਾਂ ਨੇ ਫਿੱਟ ਕਰਤੇ ਇੱਕ ਪਿੰਡ ਦੇ ਵਿੱਚ।
ਬਾਕੀ ਹੁਣ ਆਪਾਂ ਕਰਦੇ ਆਂ ਵੀਰ ਉਹਨਾਂ ਨਾਲ ਗੱਲ। ਪਹਿਲਾਂ ਤਾਂ ਇਹ ਬਾਈ ਸਾਰੇ ਹੀ ਹਨਾ ਹਫਿਜਾਬਾਦ ਪਿੰਡ ਦੇ ਹੀ ਆ। ਪਹਿਲਾਂ ਬਾਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਇੱਧਰ ਸਤਿ ਸ੍ਰੀ ਅਕਾਲ ਬਾਈ ਜੀ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਕੋਲ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਇਹ ਜਿਹੜੀ ਕੰਪਨੀ ਆ ਨਾ, ਹੈ ਜੀ? ਨਹੀਂ ਨਹੀਂ, ਧੰਨਵਾਦ, ਕੋਈ ਨਹੀਂ ਬਾਈ ਜੀ। ਇਹ ਬਾਈ ਜੀ ਟਰਾਲਾ ਤੁਸੀਂ ਓ ਤਿਆਰ ਕਰਿਆ ਇਹ?
ਹਾਂਜੀ ਹਾਂਜੀ, ਆਪਾਂ ਕੀਤਾ ਹੈ।
ਠੀਕ ਹੈ। ਕੈ ਫੁੱਟ ਆ ਜੀ ਇਹ?
ਇਹ 16-7 ਦਾ ਟਰਾਲਾ ਜੀ।
ਅੱਛਾ ਜੀ।
ਹਾਂਜੀ।
ਇਹਦੇ ਵਿੱਚ ਕਿਆ ਖੂਬੀ ਕਿਆ ਹੈ ਜੀ ਇਹ ਜੀ?
ਖੂਬੀ ਇਹ ਹੈ ਜੀ, ਜਿਹੜੀਆਂ ਅੱਜ ਕੱਲ ਫਰਮਾਂ ਪੰਜਾਬ 'ਚ, ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਯਾਨੀ ਕਿ ਬਹੁਤ ਜ਼ਿਆਦਾ ਪੈਸੇ ਲੈ ਕੇ ਜਿਹੜੇ ਕਿਸਾਨਾਂ ਤੋਂ ਤਿਆਰ ਕਰਦੀਆਂ, ਉਹ ਅਸੀਂ ਸਮਝ ਲਓ ਇੱਕ ਘਰ ਵਿੱਚ ਤਿਆਰ ਕੀਤਾ ਉਹ ਹਿਸਾਬ ਨਾਲ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਯਾਨੀ ਕਿ ਉਹ ਫਰਮਾਂ ਵਾਲੇ ਇਹ ਨਹੀਂ ਕਹਿ ਸਕਦੇ ਵੀ ਕੋਈ ਇਹਦੇ ਵਿੱਚ ਵੀ ਅਸੀਂ ਕੋਈ ਚੀਜ਼ ਵੱਖ ਲਾਈ ਹੈ।
ਵੀ ਜਾਣੀ ਇਹ ਪਹਿਲਾ ਟਰਾਲਾ ਤਿਆਰ ਕਰਿਆ ਕਿ ਪਹਿਲਾਂ ਵੀ ਕਰੇ ਆ?
ਪਹਿਲਾਂ ਅਸੀਂ ਕਰੇ ਆ, ਦੋ ਟਰਾਲੇ ਪਹਿਲਾਂ ਕੀਤੇ ਆ।
ਅੱਛਾ, ਪਹਿਲਾਂ ਦੋ ਟਰਾਲੇ ਦੇ ਚੁੱਕੇ ਹੋ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਆਪਾਂ ਦੇਖੀਏ ਵੀ ਦੱਸੂਗੇ ਇਹਦੇ ਬਾਰੇ, ਹੁਣ ਟਰਾਲੇ ਦੀ ਜਾਣਕਾਰੀ ਦਊਂਗੇ ਮਾੜੀ ਜੀ, ਇਹਦੇ ਵਿੱਚ ਕੀ ਕੀ ਤੁਸੀਂ ਦੂਜੀਆਂ ਫਰਮਾਂ ਨਾਲੋਂ ਕੋਈ ਫਰਕ ਪਾਇਆ?
ਦੇਖੋ ਵੀਰ ਜੀ, ਸਾਰਾ ਸਮਾਨ ਜਿਹੜਾ ਇਹਦੇ ਵਿੱਚ ਲਾਇਆ ਆਪਾਂ ਸੇਲ ਦਾ ਲਾਇਆ।
ਹਾਂਜੀ। ਅੱਛਾ, ਲੋਹਾ, ਮੰਨ ਲਓ ਲੋਹਾ।
ਚੈਨਲ ਗਾਰਡਰ, ਹਾਂ ਲੋਹਾ ਜੀ। ਤੇ ਬਾਕੀ ਜਿਹੜੀ ਚਾਦਰ ਆ ਉਹ ਟਾਟਾ ਦੀ ਹੈ।
ਠੀਕ। ਅੱਛਾ, ਜਿਹੜਾ ਵਿੱਚ ਮੰਨ ਲਓ ਜਿੱਥੇ ਵੀ ਆਹ ਚਾਦਰ ਫਰਸ਼।
ਹਾਂਜੀ ਹਾਂਜੀ, ਇਹ ਚਾਦਰ ਟਾਟਾ ਦੀ ਹੈ।
ਠੀਕ ਹੈ ਜੀ।
ਤੇ ਫਰਸ਼ ਵੀ ਟਾਟਾ ਦਾ।
ਠੀਕ ਹੈ ਜੀ।
6 mm ਦਾ, ਤੇ ਚਾਦਰ 8 ਗੇਜ ਦੀ।
ਠੀਕ ਹੈ ਜੀ।
ਬਾਕੀ ਗਾਡਰ 10-5 ਦਾ ਗਾਡਰ ਲਾਇਆ ਇਹਦੇ ਵਿੱਚ।
10-5 ਦਾ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਆ ਬੈੱਡ ਆ, ਇਹ ਫੈਂਸੀ ਬੈੱਡ ਕਹਿ ਦਿੰਦੇ ਇਹਨੂੰ ਅੱਜ ਕੱਲ੍ਹ। ਹਾਂਜੀ, ਇਹ ਲੇਜ਼ਰ ਤੇ ਤਿਆਰ ਹੁੰਦਾ ਜੀ ਸਾਰਾ ਹੀ।
ਅੱਛਾ, ਲੇਜ਼ਰ ਕਟਿੰਗ ਹੈ ਜੀ ਇਹਦੀ।
ਹਾਂਜੀ, ਲੇਜ਼ਰ ਕਟਿੰਗ ਹੈ ਜੀ।
ਠੀਕ ਹੈ, ਠੀਕ ਹੈ। ਲੱਗਦੀ ਉਹ ਬਾਈ, ਦੇਖ ਲਓ ਉਹਦੀ ਜਿਹੜੀ ਕਟਾਈ ਹੋਈ ਲੋਹੇ ਦੀ ਹੈ ਨਾ, ਐਨ ਬਹੁਤ ਵਧੀਆ ਹੋਈ ਹੋਈ ਹੈ।
ਹਾਂਜੀ। ਤੇ ਇਹ ਵੈਸੇ ਵੀ ਅਸੀਂ ਦੋ ਜਗ੍ਹਾ ਤੇ ਖੁੱਲਦਾ ਕਰਤਾ ਇਹ ਭਾਰਾ ਫਿਰ।
ਅੱਛਾ, ਮੰਨ ਲਓ ਬੈੱਡ ਵੀ ਜਿਵੇਂ ਇੱਕ ਇੱਕ ਪੱਲਾ ਨਹੀਂ ਹੈਗਾ, ਇਹ ਦੋ ਆ ਇਹ।
ਹਾਂਜੀ, ਇਹ ਫਿਰ ਚੱਕਣਾ ਔਖਾ ਹੁੰਦਾ ਸੀ ਜ਼ਿਮੀਂਦਾਰ ਨੂੰ।
ਅੱਛਾ, ਜਿਵੇਂ ਆ ਇੱਥੇ ਤੇ ਲੈ ਕੇ ਇੱਥੇ ਵਿਚਾਲੇ ਤੱਕ ਇਹ ਦੋ ਜੋ ਇੱਕ ਆਹ ਜੋੜ ਹੋ ਗਿਆ।
ਹਾਂਜੀ, ਇਹ ਦੋ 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 ਜੋੜ ਕਰਤੇ ਜੀ।
ਅੱਛਾ, ਮੰਨ ਲਓ ਵੀ ਚੱਕਣੇ ਦੀ ਸਮੱਸਿਆ ਨਹੀਂ ਆਵੇ, ਇਕੱਲਾ ਇਕੱਲਾ ਉਤਰ ਜਾਂਦਾ ਪੀਸ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ।
ਬਾਕੀ ਪੱਲੀਆਂ ਪੁੱਲੀਆਂ ਦਾ ਝੰਜਟ ਚੱਕਿਆ, ਜਾਲੀ ਲਾਤੀ ਜੀ।
ਇਹ ਤਾਂ ਵਧੀਆ ਕਰਿਆ ਜੀ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਵੀ ਨਹੀਂ ਪੱਲੀ ਬੰਨ੍ਹਦੇ ਫਿਰੀ ਜਾਂਦੇ ਜ਼ਿਮੀਂਦਾਰ ਤਾਂ ਉਧਰ।
ਤੇ ਆਹ ਡਾਲਾ ਪਿੱਛੇ ਨੂੰ ਖੁੱਲ ਜਾਂਦਾ ਇਹਦਾ ਉੱਪਰ ਨੂੰ।
ਅੱਛਾ, ਡਾਲਾ ਮੰਨ ਲਓ ਉੱਪਰ ਨੂੰ ਖੁੱਲਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਆਹ ਜਾਲੀ ਮਗਰਲੀ। ਇਹਨੂੰ ਖੋਲ ਕੇ ਦਿਖਾਉਂਗੇ ਜੀ?
ਹਾਂਜੀ ਹਾਂਜੀ, ਉਧਰਲਾ ਲਓ ਖੋਲਿਓ।
ਦਿਖਾਓ ਜੀ, ਖੋਲ ਕੇ ਦਿਖਾਓ ਜੀ ਇਹਨੂੰ। ਡਾਲੇ ਦਾ ਬਾਈ ਉਹਨਾਂ ਨੇ ਇਹੋ ਜਿਹਾ ਸਿਸਟਮ ਕਰਤਾ, ਜਿਵੇਂ ਟਿੱਪਰ ਦੇ ਡਾਲੇ ਹੁੰਦੇ ਆ ਨਾ ਟਿੱਪਰਾਂ ਦੇ, ਉਹ ਸਿਸਟਮ ਕਰਤਾ ਵੀ
ਅੱਛਾ, ਆਹ ਡਾਲਾ ਖੋਲ ਕੇ ਖੁੱਲਦਾ ਜੀ।
ਉੱਪਰ ਨੂੰ ਚੱਕ ਡਾਲਾ ਸਿੱਟ ਕੇ ਬਾਕੀ ਜਾਲੀ ਉੱਪਰ ਚੱਕੀ ਜਾਂਦੀ ਆ।
ਇੱਕ ਆ ਵੀ ਲਾਇਆ ਜੀ, ਇੱਕਦਮ ਡਾਲਾ ਨਹੀਂ ਖੁੱਲੂਗਾ ਜੀ। ਤੇ ਇੱਕਦਮ, ਹਾਂਜੀ, ਲੌਕ ਲਾਤਾ।
ਅੱਛਾ, ਮੰਨ ਲਓ ਅੱਛਾ ਲੌਕ ਲਾਤਾ ਵੀ ਜਦ ਤੱਕ ਆਹ ਪਏ ਲੌਕ ਉੱਪਰਲੇ ਖੁੱਲ ਜਾਣ, ਜਦ ਤੱਕ ਇਹ ਨਹੀਂ ਖਿੱਚਦੇ ਜਦ ਤੱਕ ਲੌਕ ਡਾਲਾ ਨਹੀਂ ਖੁੱਲਦਾ।
ਹਾਂਜੀ ਹਾਂਜੀ। ਹੁਣ ਇਹ ਹਾਲੇ ਨਵਾਂ ਕੈੜਾ ਹੈ।
ਇਹ ਬਾਈ ਹੋਣੀ ਹੁਣ ਜਾਲੀ ਚੱਕ ਕੇ ਦਿਖਾਉਣਗੇ। ਲਓ ਜੀ, ਅੱਛਾ, ਇੱਧਰ ਲੌਕ ਲਾਤਾ, ਜਿੱਥੇ ਆਪਾਂ ਮੰਨ ਲਓ ਖੜਾਉਣੀ ਉੱਥੇ।
ਹਾਂ, ਜਿੱਥੇ ਖੜਾਉਣਾ ਉੱਥੇ ਖੜਾ ਸਕਦੇ ਹਾਂ।
ਠੀਕ।
ਹਾਂਜੀ ਵੀਰ ਜੀ, ਜਿਹੜਾ ਇਹ ਫਰਸ਼ ਲਾਇਆ ਅਸੀਂ ਬਹੁਤ ਜ਼ਿਆਦਾ ਸਪੈਸ਼ਲ ਫਰਸ਼, ਇਹ ਨਾ ਪਾਵਰ ਕੋਟਿੰਗ ਇਹਨੂੰ ਪੇਂਟ ਕੀਤਾ।
ਅੱਛਾ ਜੀ।
ਹਾਂਜੀ, ਤੇ ਆ ਚਾਦਰ ਵੀ ਅਸੀਂ ਆਪਣੇ ਗਾਹਕ ਨੂੰ ਦਿਖਾ ਕੇ, ਟਾਟਾ ਦੀਆਂ ਮੋਹਰਾਂ ਤੀਆਂ ਇਹਦੇ ਪਰ ਬਕਾਇਦਾ ਲੱਗੀਆਂ ਹੋਈਆਂ। ਨਹੀਂ ਬਹੁਤ ਕਹਿ ਦਿੰਦੇ ਨੇ ਵੀ ਟਾਟਾ ਦੀ ਮੋਹਰ ਹੀ ਨਹੀਂ ਆਉਂਦੀ, ਬਕਾਇਦਾ ਟਾਟਾ ਦੀ ਮੋਹਰ ਲੱਗੀ ਹੋਈ ਸੀ ਫਰਸ਼ ਤੇ, ਰੰਗ 'ਚ ਆ ਗਈ ਹੁਣ ਤਾਂ।
ਹਾਂਜੀ ਹਾਂਜੀ। ਇਹ ਜਿਹੜੇ ਜ਼ਿਮੀਦਾਰ ਆ ਜਿਹਨੂੰ ਵਹਿਮ ਆ ਨਾ ਕੋਈ, ਉਹ ਆ ਵੀ ਚਾਦਰ ਆਪਣੀ ਦੇਖ ਕੇ ਕੋਲ ਆ ਕੇ ਆਪਣੀ।
ਹਾਂ, ਵੀ ਟਾਟਾ ਦੀ, ਹਾਂ, ਆਪਣੀ ਉਹ ਲਵਾ ਸਕਦਾ ਹੈ।
ਹਾਂਜੀ ਹਾਂ, ਠੀਕ ਹੈ ਜੀ।
ਤੇ ਅਸੀਂ ਆ ਜੋ ਵੀ ਪਾਰਟਸ ਨੇ, ਜਿਵੇਂ ਆ ਹੁਣ ਜਾਲੀ ਲਾਈ ਹੈ, ਇਹਨੂੰ ਪਹਿਲਾਂ ਪੇਂਟ ਕੀਤਾ ਫੇਰ ਫਿੱਟ ਕੀਤੀ ਆ। ਆ ਤੁਸੀਂ ਨਟ ਵੀ ਕੱਲਾ ਕੱਲਾ ਦੇਖ ਸਕਦੇ ਆ, ਟੌਪ ਕੁਆਲਿਟੀ ਦਾ ਪਲਟਾ ਦਾ ਨਟ ਲੱਗਿਆ ਹੋਇਆ।
ਅੱਛਾ, ਪਹਿਲਾਂ ਮੈਂ ਕੱਲਾ ਕੱਲਾ ਪੇਂਟ ਥੱਲੇ ਹੀ ਪੇਂਟ ਕਰਕੇ ਪਹਿਲਾਂ ਫੇਰ ਜਾਂ ਟਰਾਲੇ ਨੂੰ ਫਿੱਟ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਇਹ 2 ਰੁਪਏ ਦਾ ਇੱਕ ਨਟ ਆਉਂਦਾ ਜੀ, ਕੱਲਾ ਸਿੰਗਲ ਪਲਟਾ ਦਾ ਨਟ ਲੱਗਿਆ ਇਹਨੂੰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਆ ਅਸੀਂ ਆਪ ਬਣਾ ਕੇ ਫਿੱਟ ਕਰੇ ਨੇ ਹੈਵੀ ਚ।
ਠੀਕ ਹੈ ਜੀ।
ਹਾਂਜੀ, ਤੇ ਜਿੰਨੇ ਕਬਜੇ ਹੈਵੀ ਚ ਆ, ਜਿਵੇਂ ਕਈ ਵਾਰ ਬਈ ਜ਼ਿਆਦਾ ਜ਼ੋਰ ਦੀ ਮਾਰ ਦਿੰਦੇ ਨੇ ਆਪਣੇ ਮੰਡੀਆਂ ਵਿੱਚ ਜਾਂਦੇ ਡਾਲੇ।
ਹਾਂਜੀ ਹਾਂ, ਡਾਲਾ ਕਈ ਵਾਰ ਦੇਖਦੇ ਨੇ ਉੱਪਰ ਦਾ ਨਾ ਵਿੱਚ ਖੜਾ ਬੰਦਾ।
ਹਾਂਜੀ, ਤੇ ਇਹ ਲੋਕ ਵੀਰ ਅਸੀਂ ਆਪ ਆਪਣੀ ਵਰਕਸ਼ਾਪ 'ਚ ਤਿਆਰ ਕਰਦੇ ਹਾਂ।
ਅੱਛਾ, ਮੰਨ ਲਓ ਲੌਕ ਇਹ ਸਾਰੇ ਤੁਸੀਂ ਜਿਹੜਾ ਖਰਾਦ ਖਰੂਦ ਦਾ ਕੰਮ ਆ ਸਾਰਾ ਆਪੇ ਤਿਆਰ ਕਰਦੇ ਆ, ਤੇ ਕੁੰਡੀਆਂ ਕਾਂਡੀਆਂ ਵਗੈਰਾ ਸਾਰੀਆਂ ਜੀ।
ਹਾਂਜੀ ਹਾਂਜੀ, ਇਹ ਆਪ ਤਿਆਰ ਕਰਕੇ ਅਸੀਂ ਫਿੱਟ ਕਰਦੇ ਹਾਂ। ਇਹ ਵੈਸੇ ਵੀ ਅਸੀਂ ਜਿਵੇਂ ਹੁਣ ਨਹੀਂ ਡਾਲਾ ਵਰਤਦੇ, ਐਦਾਂ ਹੀ ਫਿਰੀ ਜਾਂਦੇ ਆ, ਅਸੀਂ ਆ ਵੀ ਚੀਜ਼ ਸਪੈਸ਼ਲ ਲਾਈ ਆ ਵੀ ਇੱਥੇ ਨਾ ਬਾਹਰ ਕਿਸੇ ਨਾਲ ਫਸੇ ਨਾ ਇਹ ਚੀਜ਼ ਆ ਕੇ ਬਾਹਰ ਰੋਡ ਤੇ ਆਉਂਦੇ ਆ।
ਹਾਂਜੀ। ਅੱਛਾ, ਮੰਨ ਲਓ ਜਿਵੇਂ ਰੋਡ ਤੇ ਆਉਂਦੇ ਆ ਹਨਾ, ਡਾਲਾ ਥੱਲੇ ਹੁੰਦਾ, ਇਹ ਕੰਮ ਵਧੀਆ ਕਰਤਾ ਜੀ।
ਹਾਂਜੀ ਹਾਂ, ਜਿਵੇਂ ਮਿੱਲ ਤੇ ਆਉਣਾ ਹੈ ਤਾਂ ਇਹ ਆਪਾਂ ਇੱਥੇ ਇਹਨਾਂ ਨੂੰ ਵਿੱਚ ਉਹ ਕਰ ਸਕਦੇ ਹਾਂ।
ਹਾਂਜੀ ਹਾਂਜੀ। ਠੀਕ ਹੈ ਵੀ ਰੋਡ ਤੇ ਜਿਵੇਂ ਆਪਾਂ ਸੰਗਲ ਦੇਖਦੇ ਆ ਨਾ ਕਈ ਵਾਰੀ।
ਹਾਂਜੀ ਹਾਂਜੀ।
ਠੀਕ ਆ, ਠੀਕ ਹੈ, ਇਹ ਕੰਮ ਵੀ ਵਧੀਆ ਹੋ ਗਿਆ ਜੀ।
ਤੇ ਆ ਵੀ ਆਪਾਂ ਹੈਂਡਲ ਵਗੈਰਾ ਸਾਰਾ ਕੁਝ ਇਹ ਆਪ ਹੀ ਤਿਆਰ ਕਰਕੇ ਲਾਏ ਨੇ, ਜੋ ਵੀ ਆ ਗਰਾਰੀ ਬਣਾਈ ਹੈ ਜੀ।
ਠੀਕ ਹੈ, ਰੱਸਾ ਇਕੱਠਾ ਕਰਦੇ ਜਿਹੜੇ ਮਗਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਿੱਸਾ ਪਾਇਆ ਜੀ, 22-24 ਦੇ ਬੈਰਿੰਗ ਪਾਏ ਨੇ।
22-24 ਦੇ ਜੀ। ਇਹ ਸਭ ਤੋਂ ਟੌਪ ਬੜੇ ਹੁੰਦੇ ਆ ਜੀ ਇਹ।
22-24 ਦੇ ਬੈਰਿੰਗ। ਹਾਂਜੀ, ਇਹ ਵਧੀਆ ਚ ਆਉਂਦੇ ਆ, ਇਹੀ ਚੱਲਦੇ ਬਹੁਤ ਵਧੀਆ, ਜ਼ਿਮੀਂਦਾਰਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ ਇਹਦੀ।
ਠੀਕ ਹੈ, ਹਿੱਸਾ ਕਿਹੜਾ ਜੀ?
ਹਿੱਸਾ ਰੇਲ ਦਾ ਹਿੱਸਾ ਜੀ 7 ਇੰਚ ਚ।
ਰੇਲ ਦਾ ਹਿੱਸਾ ਬਾਈ ਲਾਤਾ ਟਰਾਲੇ ਨੂੰ। ਇਹ ਗਾਡਰਾਂ ਦੀ ਡਿਜ਼ਾਈਨਿੰਗ ਜਿਹੜੀ ਤੁਸੀਂ ਆਪ ਕਰੀ ਹੈ ਜੀ ਥੱਲੇ ਫਿਰ ਆਹ?
ਹਾਂਜੀ ਹਾਂਜੀ
ਬਹੁਤ ਸੋਹਣੀ ਲੱਗਦੀ ਹੈ ਵੀ। ਸਲਾਂਸਰ ਜੀ, ਇਹ ਜ਼ਿਮੀਦਾਰ ਕਹਿਣ ਤੇ ਹੀ ਮੰਨ ਲਓ ਡਿਪੈਂਡ ਹੈ ਕਿ ਵੀ ਆ।
ਹਾਂਜੀ, ਜਿਵੇਂ ਅੱਜ ਕੱਲ੍ਹ ਮਾੜੀ ਮੋਟੀ ਸ਼ੋਅ ਵੀ ਚਾਹੀਦੀ ਹੈ ਨਾ, ਤੇ ਉਹਦੇ ਬੇਸ ਤੇ ਹੈ ਤਾਂ ਕਿਹੜੇ ਇਹਦੇ ਵਿੱਚ ਇੰਜਣ ਹੁੰਦਾ, ਤੇ ਉਹ ਬੇਸ ਤੇ ਚਲੋ ਇਹ ਸਲਾਂਸਰ ਆਪ ਤਿਆਰ ਕਰਕੇ ਲਾਏ ਨੇ ਅਸੀਂ।
ਹਾਂਜੀ ਹਾਂਜੀ। ਸਹੀ ਗੱਲ ਆ, ਮੇਨ ਟੌਰ ਨੂੰ ਲਾਏ ਹੋਏ ਆ।
ਹਾਂਜੀ ਹਾਂਜੀ, ਜ਼ਿਮੀਂਦਾਰ ਜਿਵੇਂ ਕਹਿ ਦਿੰਦਾ ਜੀ।
ਬਾਕੀ ਸਹੀ ਗੱਲ ਆ ਵੀ ਅੱਜ ਕੱਲ ਟਰਾਲਿਆਂ ਦਾ ਟਰੈਕਟਰਾਂ ਦਾ ਕਰੇਜ ਹੋਇਆ ਹੈ ਨਾ ਜਿੱਕਣਾ, ਉਹਨੂੰ ਮੁੱਖ ਰੱਖਦੇ ਬਾਈ ਉਹਨਾਂ ਨੇ ਦੇਖੋ ਐਨ ਨਾ ਸਟੀਲ ਲੋਗੋ ਐਨ ਵਧੀਆ ਬਣਾ ਕੇ।
ਹਾਂਜੀ, ਤੇ 10 ਨਟੀ ਹੱਬ ਆ ਜਿਵੇਂ ਅੱਜ ਕੱਲ੍ਹ ਆਉਂਦੀ ਹੈ ਹੈਵੀ ਵਿੱਚ।
ਠੀਕ ਹੈ ਜੀ।
ਹਾਂਜੀ, ਐਨ ਫੁੱਲ ਹੈਵੀ ਵਲਵੋ ਦੇ ਰਿਮ ਲਾਏ।
ਜਿਹੜੇ ਮੰਨ ਲਓ ਇਹ ਪਰਾਤਾਂ ਪਰੂਤਾਂ ਲਾਈਆਂ ਜੀ, ਇਹ ਫਿਰ ਇਹ ਜ਼ਿਮੀਂਦਾਰ ਭਰਾਵਾਂ ਦੇ ਖਰਚੇ ਤੇ ਹੈਗਾ ਵੀ ਤੁਹਾਡੇ ਕਨੀ ਤੇ ਹੀ ਹੈ ਜੀ ਇਹ?
ਹਾਂਜੀ ਹਾਂਜੀ, ਇਹ ਤਾਂ ਅਸੀਂ ਕਰ ਦਿੰਦੇ ਹਾਂ ਇਹਨਾਂ ਤੇ ਵਿੱਚੇ ਹੁੰਦਾ ਜੀ ਸਾਰਾ ਵਿੱਚੇ ਕੰਪਲੀਟ ਹੈ ਜੀ, ਕੰਪਲੀਟ ਹੈ ਜੀ।
ਅੱਛਾ, ਵਿੱਚੇ ਮੰਨ ਲਓ ਮੋਡੀਫਿਕੇਸ਼ਨ ਕਰਕੇ ਦਿੰਦੇ ਟਰਾਲੇ ਨੂੰ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਆਹ ਬਕਸਾ ਲਾ ਦਿੰਦੇ ਆ ਜਿਵੇਂ ਮਿੱਲ ਵਿੱਚ ਜਾਣਾ ਬੰਦੇ ਨੇ, ਤੇ ਆਹ ਵੀ ਅਸੀਂ ਆਪ ਹੀ ਫਿੱਟ ਕੀਤੇ ਨੇ।
ਠੀਕ ਹੈ ਜੀ। ਇਹ ਵੀ ਲੌਕ ਬੜਾ ਖਤਰਨਾਕ ਬਣਾਤਾ ਜੀ।
ਤੇ
ਟੂਲ ਲਾਤਾ ਬਾਈ, ਜਿਵੇਂ ਨਾ ਮਿੱਲ ਦੇ ਵਿੱਚ ਕੋਈ ਹਾਂਜੀ, ਹਾਂਜੀ।
ਟਿਫਨ ਵਗੈਰਾ ਜੀ। ਇਹ ਟਿਫਨ ਵਾਲਾ ਟੂਲ ਆ ਜੀ। ਐਦਾਂ ਹੀ ਲੱਗ ਜਾਣੇ ਨੇ ਬਸ ਜੀ, ਬਹੁਤਾ ਇਹਨੂੰ ਉਹ ਨਹੀਂ ਕਰਨਾ ਪੈਂਦਾ ਖੱਜਲ ਖੁਆਰੀ।
ਠੀਕ ਹੈ ਜੀ।
ਤੇ ਆਹ ਹਾਂਜੀ, ਜੇ ਫਰਜ਼ ਕਰ ਆਪਣੇ ਟਰੈਕਟਰ ਇੱਕ ਪਾਇਆ ਹੋਇਆ ਮੂਹਰੇ।
ਇਹ ਸਾਈਡਾਂ ਤੇ ਟੋਚਨਾਂ ਨੂੰ ਲਾਤੀਆਂ ਜੀ। ਠੀਕ ਹੈ ਜੀ।
ਕਈ ਵਾਰ ਦੋ ਪਾਉਣੇ ਪੈ ਜਾਂਦੇ ਨੇ ਅੱਗੇ। ਹਾਂਜੀ, ਫਿਰ ਟਰੈਕਟਰ ਦੇ ਕਈ ਵਾਰ ਨਟ ਵੀ ਗੱਭੇ ਦੇ ਟੁੱਟਣ ਦਾ ਟਰੈਕਟਰ ਦਾ ਖਦਸ਼ਾ ਰਹਿੰਦਾ ਹੈ।
ਹਾਂਜੀ, ਹਾਂਜੀ।
ਉਹਨੂੰ ਕਵਰ ਕਰਨ ਵਾਸਤੇ ਸਾਈਡਾਂ ਤੇ ਪਾ ਤੇ, ਸਾਈਡਾਂ ਤੇ ਟੋਚਨ ਪਾ ਕੇ ਸਿੱਧਾ ਟਰਾਲੇ ਨੂੰ ਜ਼ੋਰ ਵੱਜ ਸਕਦਾ।
ਵੀ ਡਾਇਰੈਕਟ ਟੋਚਨ ਇੱਥੇ ਹੀ ਪਾਓ।
ਹਾਂਜੀ, ਡਾਇਰੈਕਟ ਟੋਚਨ। ਤੇ ਆਹ ਡਿਜ਼ਾਈਨ ਆ ਜਿਹੜਾ ਜੀ, ਇਹ ਅਸੀਂ ਫੇਸ ਜਿਵੇਂ ਕਿਸੇ ਵੀ ਚੀਜ਼ ਦੀ ਸ਼ੋਅ ਹੁੰਦੀ ਹੈ ਜੀ।
ਹਾਂਜੀ, ਹਾਂਜੀ।
ਸ਼ੋਅ ਬਣਾਉਣ ਖਾਤਰ ਇਹ ਕੀਤਾ ਜੀ। ਤੇ ਪਹਿਲਾਂ ਟਰਾਲਿਆਂ ਨੂੰ ਸਿੰਪਲ ਹੀ ਹੁੰਦੇ ਸੀ।
ਠੀਕ ਹੈ ਜੀ।
ਹਾਂਜੀ, ਇਹ ਜਾਲੀ ਲਾ ਕੇ ਉਹਨਾਂ ਨੇ, ਮਾਲਕਾਂ ਨੇ ਆਪਣੇ ਬੱਚੇ ਦਾ ਨਾਂ ਲਿਖਾਇਆ ਜੀ, ਮਾਨ ਸਿੰਘ।
ਅੱਛਾ, ਜਿਨ੍ਹਾਂ ਨੇ ਟਰਾਲਾ ਖਰੀਦਿਆ ਜੀ ਇਹ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ।
ਤੇ ਆਹ ਪੌੜੀ ਅਸੀਂ ਆਪਣੀ ਬਣਾ ਕੇ ਸਪੈਸ਼ਲ ਲਾਈ ਹੈ।
ਇਹ ਵੀ ਬਹੁਤ ਮਜ਼ਬੂਤ ਲਾਤੀ ਜੀ।
ਹਾਂਜੀ, ਜਿਵੇਂ ਪਿੱਛੇ ਲਾਈਟਾਂ ਵਗੈਰਾ ਹਲੇ ਇਹਨੂੰ ਵੈਸੇ ਲੱਗਣੀਆਂ ਨੇ।
ਅੱਛਾ ਜੀ।
ਤੇ ਉਹਨਾਂ ਲਈ ਜੋ ਤਾਰਾਂ ਆਉਣਗੀਆਂ, ਉਹ ਇਹਦੇ ਵਿੱਚ ਆ ਕੇ ਉਰੇ ਇਕੱਠੀਆਂ ਹੋ ਕੇ ਬੰਦਾ ਢੱਕ ਕੇ ਰੱਖ ਸਕਦਾ ਜੀ।
ਅੱਛਾ, ਉਹਦੇ ਵਾਸਤੇ ਵੀ ਆਹ ਬਣਾਤੀ ਕੌਲੀ ਜੀ।
ਹਾਂਜੀ, ਹਾਂਜੀ, ਇਹ ਵੀ ਆਪੇ ਬਣਾ ਕੇ ਸਪੈਸ਼ਲ ਹੈ ਜੀ।
ਠੀਕ ਹੈ, ਠੀਕ ਹੈ ਜੀ।
ਤੁਸੀਂ ਦੱਸ ਨਹੀਂ ਸਕਦੇ ਜੀ ਉਰੇ ਵੀ ਜਾਣੀ ਕਿ ਹਾਂ ਕੋਈ ਵੈਲਡਿੰਗ ਹੋਈ ਹੈ ਜਾਂ ਇਹ ਬਣਿਆ ਬਣਾਇਆ ਹੈ।
ਜੀ, ਬਾਕੀ ਤੁਹਾਡੀ ਕੁਆਲਿਟੀ ਤਾਂ ਹੈਗੀ ਆ, ਰੰਗ ਦੇਖ ਲਓ ਤੁਸੀਂ ਵੀ ਧੁੱਪ 'ਚ ਖੜਾ ਟਰਾਲਾ ਐ ਕਰ ਚਮਕਦਾ ਸ਼ੀਸ਼ੇ ਵਾਂਗਣਾ।
ਤੇ ਆ ਮਿੱਲ ਵਿੱਚ ਜਿਵੇਂ ਜਾਂਦੇ ਆ ਜ਼ਿਮੀਂਦਾਰ ਭਰਾ, ਬੁਣਨੀ ਆ ਹਲੇ।
ਅੱਛਾ ਜੀ।
ਤੇ ਇਹ ਮੰਜੀ ਆਪਾਂ ਮਿੱਲ ਖਾਤਰ ਲਾ ਕੇ ਦਿੱਤੀ ਹੈ ਜੀ।
ਅੱਛਾ, ਮੈਂ ਮੰਜੀ ਜਿਵੇਂ ਹੁਣ ਮਿੱਲ ਜਾ ਕੇ ਪੈਣਾ ਹੈ ਨਾ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ।
ਤੇ ਇੱਕ ਆਹ ਜਿਵੇਂ ਅੱਜ ਕੱਲ੍ਹ ਜਾ ਕੇ ਮੰਜੀ ਕੋਲੇ ਬੰਦਾ ਬੈਠੂਗਾ ਜੀ।
ਇਹਨੂੰ ਪੈਗ ਸ਼ੈਗ ਲਾਉਣਾ ਜ਼ਿਆਦਾ।
ਪੈਗ ਸ਼ੈਗ ਜਾਂ ਜੋ ਵੀ ਇਹ ਸਿਸਟਮ ਅੱਜ ਕੱਲ੍ਹ।
ਗਲਾਸੀ ਜੰਕਸ਼ਨ।
ਬੈਠਣਾ ਕਿਹੜਾ ਸੌਖਾ।
ਸਹੀ ਗੱਲ ਆ ਬਾਈ, ਗਲਾਸੀ ਜੰਕਸ਼ਨ ਉੱਪਰੇ ਫਿੱਟ ਕਰਤਾ।
ਹਾਂਜੀ।
ਨਹੀਂ ਆਪਾਂ ਦੇਖਦੇ ਰਹਿੰਦੇ ਆ ਜਾ ਕੇ ਨਾ ਵੀ ਆਲਾ ਦੁਆਲਾ ਬੰਦਾ ਦੇਖਦਾ ਰਹਿੰਦਾ ਨਾ ਵੀ ਯਾਰ ਕਿੱਥੇ ਰੱਖਾਂ ਗਲਾਸ
ਟਾਕੀ ਤੇ ਆਪਾਂ ਨੇ ਪੰਜਾਬ ਦਾ ਨਕਸ਼ਾ ਵਾਹ ਕੇ ਇਹਦੇ ਵਿੱਚ ਜੋ ਵੀ ਪੰਜਾਬ ਵਿੱਚ ਆਪਣੇ ਚੱਲਦੇ ਨੇ, ਨਾਮ ਚੱਲਦੇ ਨੇ ਅੱਜ ਕੱਲ੍ਹ, ਜਿਵੇਂ ਖੇਤ, ਪਿੰਡ, ਕਬੱਡੀ, ਹਨਾ, ਨਜ਼ਾਰੇ, ਗੱਭਰੂ ਮੁਟਿਆਰਾਂ, ਮੱਕੀ ਦੀ ਰੋਟੀ, ਪੰਜ ਦਰਿਆ, ਮੇਲੇ।
ਅੱਛਾ, ਸਾਰਾ ਮੰਨ ਲਓ ਸ਼ਾਰਟ 'ਚ ਲਿਖਤਾ ਸਾਰਾ ਹੀ ਕਰਕੇ, ਛੋਟੇ ਜਿਹੇ ਵੀ ਸਾਰਾ ਛੋਟੇ ਜਿਹੇ ਨਕਸ਼ੇ 'ਚ ਸਾਰਤਾ।
ਤੇ ਇਹ ਵੀ ਆਪਾਂ
ਇਹ ਇੱਧਰ ਡਬਲ ਟੂਲ ਆ ਜੀ?
ਇਹ ਡਬਲ ਟੂਲ ਹੀ, ਇਹ ਉਹਦਾ ਹੀ ਆ ਬਈ। ਜਿਵੇਂ ਐਂ ਉੱਪਰ ਆਪਾਂ ਚੱਕਿਆ, ਇੱਥੇ ਹੀ ਖੜ ਗਏ ਆਪਾਂ, ਜੋ ਮਰਜ਼ੀ ਹੁਣ ਬਿਸਤਰਾ ਰੱਖ ਲਓ ਜੀ।
ਅੱਛਾ, ਮੰਨ ਲਓ ਲੌਕ ਲੱਗ ਗਿਆ।
ਹਾਂਜੀ, ਲੌਕ ਲੱਗਦਾ ਕਰਤਾ।
ਹੇਠਾਂ ਕਿੱਕਣ ਹੋਊਗਾ ਜੀ ਫਿਰ ਇਹ?
ਹੇਠਾਂ ਜੀ ਬਸ ਆਹ ਲੌਕ ਚੱਕਣਾ ਜੀ।
ਅੱਛਾ, ਇਹਦਾ ਲੌਕ ਲੱਗ ਗਿਆ, ਆਟੋਮੈਟਿਕ ਲੱਗ ਜਾਂਦਾ, ਚੱਕਣਾ ਪੈਣਾ।
ਹਾਂਜੀ।
ਬਾਕੀ ਬਾਈ।
ਬਸ ਉਹਤੇ ਬਾਅਦ ਕੁਛ ਵੀ ਨਹੀਂ, ਆਹ ਬੰਦੇ ਨੇ ਸਿੱਧਾ ਆ ਲੱਗ ਗਿਆ ਜੀ।
ਇਹ ਵੀ ਲੌਕ, ਯਾਨੀ ਕੋਈ ਟੂਲ ਛੱਡਿਆ ਨਹੀਂ ਹੈਗਾ ਬਿਨਾਂ ਦੂਏ ਲੌਕ ਵਾਲਾ, ਜਿੰਦੇ ਵਾਲਾ ਕੰਮ ਖਤਮ ਹੀ ਕਰਤਾ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਆਪਾਂ ਦੇਖਦੇ ਹਾਂ ਤੁਹਾਡੇ ਟਰਾਲੇ ਦੇ ਜਿਹੜਾ ਮੰਨ ਲਓ ਜਿੱਥੇ ਚਾਦਰ ਜੁਆਇੰਟ ਕਰੀ ਹੋਈ ਆ, ਪੂਰੇ ਟਰਾਲੇ ਦੇ ਦੇਖਦਾ ਮੈਂ, ਚਾਰੇ ਚਫੇਰੇ ਆਪਾਂ ਗੇੜਾ ਦੇ ਆਏ ਵੀ ਵੈਲਡਿੰਗ ਦਾ ਬਿਲਕੁਲ ਵੀ ਨਹੀਂ ਪਤਾ ਲੱਗਦਾ।
ਵੀਰ ਜੀ, ਆਪਣੇ ਕੋਲ ਫੋਰਮੈਨ ਇਹੋ ਜਿਹੇ ਨੇ।
ਅੱਛਾ ਜੀ।
ਜਿਹੜੇ ਵੈਲਡਿੰਗ ਬਿਲਕੁਲ ਸਿੰਪਲ ਆ।
ਅੱਛਾ ਜੀ।
ਤੇ ਪਰ ਇਹ ਜਿਹੜੀ ਮਿਗ ਵੈਲਡਿੰਗ ਅੱਜ ਕੱਲ੍ਹ ਕਰਦੇ ਨੇ, ਉਹਨੂੰ ਵੀ ਮਾਤ ਪਾਉਂਦੇ ਆ। ਬੇਸ਼ੱਕ ਹੁਣ ਪੇਂਟ ਹੋ ਚੁੱਕਿਆ ਟਰਾਲਾ।
ਹਾਂਜੀ ਹਾਂਜੀ।
ਜੇ ਇਸ ਤੋਂ ਪਹਿਲਾਂ ਵੀ ਆ ਕੇ ਦੇਖਦੇ ਤਾਂ ਸਾਡੇ ਕੋਲ ਹੁਣ ਵੀ ਵੀਡੀਓ ਪਈਆਂ ਨੇ। ਉਸ ਟਾਈਮ ਵੀ ਜਿਹੜਾ ਵੀ ਆਇਆ ਸਾਡੇ ਕੋਲ ਵਰਕਸ਼ਾਪ ਤੇ, ਉਹ ਇਹ ਜਾਣੀ ਕਿ ਸਫਾਈ ਦੀ ਤਾਂ ਵਾਹ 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 ਕਰਕੇ ਗਿਆ ਹੈ ਵੀ ਇਹੋ ਜਿਹੀ ਵੈਲਡਿੰਗ ਨਹੀਂ ਕਿਤੇ ਵੇਖੀ।
ਨਹੀਂ, ਬਾਕੀ ਆਪਾਂ ਸਾਰੇ ਟਰਾਲੇ ਦੇ ਆਲੇ ਦੁਆਲੇ ਚਾਰੇ ਚਪੇਰੇ ਘੁੰਮੇ। ਹੁਣ ਦੇਖੋ ਇੱਥੇ ਲੇੜਾਂ ਲੱਗੀਆਂ ਹੋਈਆਂ ਵੈਲਡਿੰਗ ਦੀਆਂ, ਮੈਂ ਕਹਿੰਦਾ ਜਮੇ ਹੀ ਨਹੀਂ ਪਤਾ ਲੱਗਦਾ। ਜਿਵੇਂ ਆਪਾਂ ਕਹਿੰਦੇ ਨਾ ਪਲੇਟ ਬਾਡੀ 'ਚ ਕੰਬਾਈਨ ਆ ਗਈ, ਪ੍ਰੀਤ ਵਾਲਿਆਂ ਦੀ ਆ ਗਈ, ਦਸ਼ਮੇਸ਼ ਵਾਲਿਆਂ ਦੀ ਆ ਗਈ, ਮੈਨੂੰ ਲੱਗਦਾ ਬਾਈ ਉਹਨਾਂ ਨੂੰ ਪਿੱਛੇ ਛੱਡੂ ਇਹ ਵੈਲਡਿੰਗ। ਫੋਰਮੈਨ ਆ ਜਿਹੜਾ ਇਹਨਾਂ ਦਾ, ਬਿਲਕੁਲ ਹੀ ਨਹੀਂ ਬਾਈ, ਜਮੇ ਹੀ ਦੱਸੇ ਨਹੀਂ ਸਕਦਾ ਕੋਈ ਲੈ ਵੀ ਇੱਥੇ ਵੈਲਡਿੰਗ ਹੋਈ ਹੋਈ ਆ ਜਾਂ ਨਹੀਂ ਹੋਈ। ਸਾਰੇ ਟਰਾਲੇ ਦੇ ਉੱਤੇ ਦੀ ਗੇੜਾ ਦੇ ਆ ਇਹ। ਅੱਛਾ ਬਾਈ ਜੀ, ਜਿਹੜਾ ਆਪਣੇ ਇਹ ਡਿਜ਼ਾਈਨਿੰਗ ਵਗੈਰਾ, ਜਿਵੇਂ ਆਪਾਂ ਨਾਂ ਲਿਖੇ ਹੋਏ ਆ ਇਹ ਅਕਾਲ, ਜਾਂ ਕੋਈ ਜ਼ਿਮੀਂਦਾਰ ਨੇ ਜਿਹੜੇ ਭਰਾ ਨੇ ਆਪਣੇ ਖਰੀਦਿਆ, ਉਹਨਾਂ ਦੇ ਇਹ ਜਿਹੜਾ ਡਿਜ਼ਾਈਨ ਕਰਾਉਂਦੇ ਆ, ਜਿਵੇਂ ਆ ਇੱਧਰ ਹੋ ਗਿਆ, ਸਟਿੱਕਰ ਹੋ ਗਏ, ਇਹ ਸਾਰੇ ਫਿਰ ਤੁਹਾਡੇ ਕਨੀ ਤੋਂ ਲੱਗਦੇ ਆ ਜੀ?
ਹਾਂਜੀ। ਹਾਂਜੀ, ਇਹ ਸਾਡੇ ਵੱਲ ਤੇ।
ਕੋਈ ਜ਼ਿਮੀਂਦਾਰ ਦਾ ਕੋਈ ਖਰਚਾ ਨਹੀਂ?
ਨਹੀਂ, ਇਹਦੇ ਵਿੱਚ ਜ਼ਿਮੀਂਦਾਰ ਦਾ ਕੋਈ ਖਰਚਾ ਨਹੀਂ।
ਇਹਦਾ weight ਕਿੰਨਾ ਜੀ?
38 ਕੁਆਂਟਲ ਦੇ ਕਰੀਬ ਇਹਦਾ weight ਹੈ ਜੀ।
16 ਫੁੱਟ ਆਈ ਇਹ।
ਹਾਂ, 16-7 ਦਾ ਜੀ।
16 7 ਟਰਾਲਾ, 38 ਕੁਇੰਟਲ weight ਆ।
ਹਾਂ।
ਬਾਕੀ ਤੁਹਾਨੂੰ ਨਾ ਬਾਈ ਦੇ ਜਿਹੜੀ ਕੁਆਲਿਟੀ ਆ ਸਾਰੀ ਦੱਸੀ ਹੋ ਆ ਵੀ ਜਿਵੇਂ ਪੇਂਟ ਕੁਆਲਿਟੀ ਹੋ ਗਈ ਜਾਂ ਵੈਲਡਿੰਗ ਦੀ ਕੁਆਲਿਟੀ ਹੋ ਗਈ, ਲੋਹੇ ਦੀ ਕੁਆਲਿਟੀ ਹੋ ਗਈ, ਟਾਇਰਾਂ ਦੀ ਕੁਆਲਿਟੀ ਹੋ ਗਈ, ਜਿਹੜਾ ਮੋਡੀਫਿਕੇਸ਼ਨ ਜਿੰਨਾ ਵੀ ਇਹਦੇ ਟਰਾਲੇ ਤੇ ਲੱਗਿਆ ਹੋਇਆ ਸਾਰਾ ਬਾਈ ਇਹ ਵਰਕਸ਼ਾਪ ਵਾਲਿਆਂ ਵੱਲੋਂ ਹੀ ਆ। ਕੋਈ ਵੀ ਮੰਨ ਲਓ ਜ਼ਿਮੀਂਦਾਰ ਤੇ ਕੋਈ ਦਬ ਦਬਾਅ ਨਹੀਂ ਹੈਗਾ ਵੀ ਹਨਾ ਆਹ ਚੀਜ਼ ਤੁਹਾਡੀ ਹੋਊਗੀ ਜਾਂ ਆਪਣੇ ਸੌਦੇ ਦੇ ਬਾਹਰ ਹੋਊਗੀ। ਮੰਨ ਲਓ ਲਾਈਟਾਂ ਤੱਕ ਵੀ ਲਾ ਕੇ ਤੁਹਾਡੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਲਾਈਟਾਂ ਸਾਰਾ ਮੰਨ ਲਓ ਟੋਟਲੀ ਜਿੰਨਾ ਵੀ ਟਰਾਲਾ ਹਨਾ, ਤੁਸੀਂ ਸਾਈ ਦੇ ਜੋ, ਬਸ ਉਹਦੇ ਬਾਅਦ ਟਰਾਲਾ ਆਪਣਾ ਬਣਿਆ ਹੋਇਆ ਟਰੈਕਟਰ ਦੇ ਮਗਰ ਪਾ ਕੇ ਲੈ ਜਾਓ। ਬਾਕੀ ਜਿਹਨੇ ਵੀਰਾਂ ਨੇ ਖਰੀਦਿਆ, ਉਹ ਵੀਰ ਵੀ ਆਪਣੇ ਕੋਲ ਪਹੁੰਚੇ ਹੋਏ ਜੀ ਅੱਜ?
ਹਾਂਜੀ, ਪਹੁੰਚੇ ਹੋਏ ਆ ਜੀ।
ਉਹਨਾਂ ਨਾਲ ਵੀ ਕਰੀਏ ਜੀ ਗੱਲਬਾਤ।
ਹਾਂਜੀ, ਆਓ ਜੀ, ਆਓ ਜੀ।
ਬਾਕੀ ਉਹਨਾਂ ਦਾ ਕਰਾਉਂਦੇ ਆ ਤੁਹਾਡੀ ਗੱਲਬਾਤ ਸਾਰੀ ਹੈ ਨਾ।
ਹਾਂਜੀ ਹਾਂਜੀ।
ਕਿ ਇਹ ਵੀਰ ਨੇ ਪਹਿਲਾਂ ਤਾਂ ਬਾਈ ਜੀ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
ਧੰਨਵਾਦ ਜੀ।
ਤੁਹਾਡਾ ਪਹਿਲ ਤੁਸੀਂ ਅੱਛਾ ਟਰਾਲਾ ਇੱਥੇ ਆ ਕੇ ਕਿਉਂ ਬਾਈ ਪਹਿਲਾਂ ਹੀ ਖਰੀਦਿਆ, ਆਲੇ ਦੁਆਲੇ ਕਿਤੇ ਦੇਖੇ ਹੋਰ?
ਅਸੀਂ ਹਾਂਜੀ ਵੀਰ, ਅਸੀਂ ਨਾ ਸਾਰੇ ਆਲੇ ਦੁਆਲੇ ਘੁੰਮ ਲਏ ਜੀ, ਦੂਰ ਦੂਰ ਤੱਕ।
ਅੱਛਾ ਜੀ।
ਤੇ ਕਿਤੇ ਰੇਟਾਂ ਦਾ ਫਰਕ ਤਾ ਜੀ, ਕਿਤੇ ਲੋਹੇ ਦਾ ਫਰਕ ਤਾ ਜੀ।
ਅੱਛਾ ਜੀ। ਅੱਛਾ ਜੀ।
ਸਾਨੂੰ ਇੱਥੇ ਆ ਕੇ ਜਾਣੀ ਕਿ ਸਾਡਾ ਮਨ ਆ ਜਿਹੜਾ ਦਿਲ ਆ, ਉਹ ਸਾਨੂੰ ਸਹੀ ਲੱਗਿਆ ਜੀ।
ਅੱਛਾ ਜੀ। ਯਾਨੀ ਇੱਥੇ ਆ ਕੇ ਮਨ ਮੰਨਿਆ।
ਹਾਂਜੀ ਹਾਂਜੀ, ਇੱਕ ਤਾਂ ਇਹਨਾਂ ਦੇ ਲੋਹੇ ਦੀ ਕੁਆਲਿਟੀ ਬਹੁਤ ਵਧੀਆ ਤੀ ਜੀ।
ਅੱਛਾ ਜੀ।
ਰੇਟ 'ਚ ਵੀ ਹੋਰ ਨਾਲੋਂ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ, ਬਹੁਤ ਜ਼ਿਆਦਾ ਫਰਕ ਤਾ ਜੀ, 50-50 ਹਜ਼ਾਰ ਰੁਪਏ ਦਾ ਫਰਕ ਤਾ ਜੀ, ਸਮਝ ਲਓ।
ਹਾਂਜੀ ਹਾਂਜੀ। ਵੀ ਮੰਨ ਲਓ 50-50 ਹਜ਼ਾਰ ਦਾ ਇੱਕ ਟਰਾਲੇ, ਇਹ ਟਰਾਲਾ ਤੁਹਾਨੂੰ 50,000 ਰੁਪਏ ਸਸਤਾ ਬਣ ਗਿਆ ਸਾਰੀ ਜਗ੍ਹਾ ਘੁੰਮ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਹੈ ਜੀ।
ਤੇ ਸਾਡੇ ਜਾਣੀ ਕਿ ਅੱਖਾਂ ਦੇ ਸਾਹਮਣੇ ਸਾਰਾ ਕੁਝ ਬਣਿਆ ਜੀ। ਤੇ ਸਾਡੇ ਹੋਰ ਰਿਸ਼ਤੇਦਾਰਾਂ ਨੇ ਆਲੇ ਦੁਆਲੇ ਤੋਂ ਬਣਾਏ ਤੇ ਉਹਨਾਂ ਨੇ ਕਾਫੀ ਜ਼ਿਆਦਾ ਮਹਿੰਗੇ ਬਣਾਏ ਜੀ। ਤੇ ਹੁਣ ਉਹ ਜਦੋਂ ਰਿਸ਼ਤੇਦਾਰ ਆਉਂਦੇ ਆ, ਹੁਣ ਉਹ ਵੀ ਕਹਿੰਦੇ ਵੀ ਅਸੀਂ ਇੱਥੋਂ ਤਿਆਰ ਕਰਾਉਣੇ ਆ ਜੀ।
ਅੱਛਾ ਜੀ। ਅੱਛਾ, ਉਹਨਾਂ ਦਾ ਮਨ ਵੀ ਹੁਣ ਵੀ ਮੰਨ ਲਓ ਮਨ ਬੇਈਮਾਨ ਹੁੰਦਾ ਵੀ ਅਸੀਂ ਇਹੀ ਟਰਾਲਾ ਬਣਾ ਲਈਏ, ਅਕਾਲ ਅਕਾਲ ਵਾਲੇ ਦੇ ਬਾਈ ਦਾ ਟਰਾਲਾ ਬਣਾ ਲਈਏ।
ਹਾਂਜੀ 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 ਹਾਂ। ਹਾਂਜੀ ਹਾਂ, ਬਾਕੀ ਜਦੋਂ ਬੰਦਾ ਆਉਂਦਾ ਜੀ ਇਹਨਾਂ ਨੂੰ ਮਿਲ ਕੇ, ਮਿਲਣਸਾਰ ਬੰਦੇ ਆ ਜੀ, ਔਰ ਬੰਦੇ ਦਾ ਮਨ ਆਪੇ ਖੜ ਜਾਂਦਾ ਹੈ।
ਸਭ ਤੋਂ ਬੜੀ ਗੱਲ ਤਾਂ ਵੀ ਡੀਲ ਦਾ ਤਰੀਕਾ ਵਧੀਆ ਹੈ।
ਹਾਂਜੀ ਹਾਂ, ਸਭ ਤੇ ਹਾਂਜੀ ਹਾਂ, ਬਹੁਤ ਵਧੀਆ ਜੀ। ਤੇ ਵਿਸ਼ਵਾਸ ਬਣ ਜਾਂਦਾ ਹਾਂ ਵੀ ਸਾਡੇ ਟਰਾਲੇ ਚਾਹੇ ਕੋਈ ਕੋਲ ਆਵੇ ਚਾਹੇ ਨਾ ਆਵੇ, ਇਹਨਾਂ ਦਾ ਉਹੀ ਲੋਹਾ ਹੈ, ਉਹੀ ਫੋਰਮੈਨ ਆ, ਔਰ ਸਾਰਾ ਕੰਮ ਤਸੱਲੀ ਬਖਸ਼ ਆ।
ਠੀਕ ਹੈ, ਠੀਕ ਹੈ ਜੀ।
2 ਦਿਨ ਵੱਧ ਲਾ ਦੇਣਗੇ ਪਰ ਤਸੱਲੀਆਂ ਕਰਾ ਦੇਣਗੇ।
ਇਹ ਤਾਂ ਗੱਲ ਹੈ।
ਗੱਲ ਨਿੰਦਰ ਵੀਰ ਹੋਰ ਆ ਨਾ ਇੱਕ, ਇਹ ਸਾਡਾ ਵੀਰ ਆਪ ਪਹਿਲਾਂ ਕਿਸਾਨ ਆ।
ਹਾਂਜੀ।
ਅੱਛਾ ਜੀ।
ਕਿਸਾਨੀ ਦੇ ਦਰਦ ਨੂੰ ਇੱਕ ਕਿਸਾਨ ਹੀ ਸਮਝ ਸਕਦਾ ਹੈ।
ਇਹ ਤਾਂ ਬਾਈ ਗੱਲ ਹੈਗੀ।
ਕਿ ਨਹੀਂ ਜੀ?
ਸਹੀ ਗੱਲ ਹੈ।
ਕਹਿੰਦਾ ਕਿਰਸਾਣੀ ਮਧਾਣੀ ਲੋਟ ਆਏ ਤਾਂ ਜਾਣੀ। ਵੀਰ ਕਿਸੇ ਵੇਲੇ 1997-98 ਦੇ ਵਿੱਚ ਟਰੈਕਟਰ ਲੈ ਕੇ ਤੇ ਪਿੰਡਾਂ ਦੇ ਵਿੱਚ ਸਾਡੇ ਰੂਟਰੀ ਚੱਲੇ ਸੀ ਨਵੇਂ, ਰੂਟਰੀ ਦੇ ਨਾਲ ਕਣਕ ਬੀਜਦੇ।
ਅੱਛਾ ਜੀ।
ਵੀਰ ਬੀਜਦਾ ਰਿਹਾ ਤੇ ਉਹ ਤੋਂ ਬਾਅਦ ਸਾਡੀ ਯਾਰੀ ਦੋਸਤੀ ਵੱਧ ਗਈ ਤੇ ਹੌਲੀ ਹੌਲੀ ਮਿੱਤਰਤਾ ਬਹੁਤ ਡੂੰਘੀ ਹੋ ਗਈ ਜ਼ਿਆਦਾ।
ਅੱਛਾ ਜੀ।
ਸੋ ਵੀਰ ਨੇ ਕੋਈ ਇਹ ਨੋਮੀਨਲ ਚਾਰਜਸ ਤੇ ਕਹਿੰਦਾ ਵੀ ਮੈਂ ਪ੍ਰੋਫਿਟ, ਇਹਨਾਂ ਵਿੱਚੋਂ ਕੋਈ ਪ੍ਰੋਫਿਟ ਨਹੀਂ ਕਰਨਾ।
ਅੱਛਾ ਜੀ।
ਪ੍ਰੋਫਿਟ ਖੱਟਣ ਦੇ ਲਈ ਇਹ ਧੰਦਾ ਨਹੀਂ ਸ਼ੁਰੂ ਕਰਿਆ। ਇਹ ਕਹਿੰਦਾ ਸਾਡੇ ਕਿਸਾਨੀ ਵਿੱਚ ਪਹਿਲਾਂ ਹੀ ਬੜਾ ਘੱਟ ਪ੍ਰੋਫਿਟ।
ਮੰਨ ਲਓ ਜ਼ਿਮੀਂਦਾਰ ਭਰਾਵਾਂ ਨੂੰ ਆਫਰਾਂ ਹੀ ਲਾਈਆਂ ਬਸ ਬਾਈ ਨੇ, ਇਹਨੇ ਕਮਾਈ ਨਹੀਂ ਦੇਖੀ।
ਨਹੀਂ, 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 ਕਮਾਈ ਤਾਂ ਕੀਤੀ ਨਹੀਂ ਹੈਗੀ, ਨੋ ਪ੍ਰੋਫਿਟ ਨੋ ਲਾਸ ਤੇ ਇਹ ਕਹਿੰਦਾ ਟਰਾਲਿਆਂ ਵਿੱਚੋਂ ਵੀ ਕੋਈ ਕਮਾਈ ਕਰਨੀ ਓ ਨਹੀਂ।
ਨਹੀਂ, ਜਿਵੇਂ ਬਾਈ ਨੇ ਦੱਸਿਆ ਵੀ ਨਾ ਵੀ 50,000 ਰੁਪਏ ਸਾਨੂੰ ਸਸਤਾ ਮਿਲਿਆ। ਤੁਸੀਂ ਇਹ ਹਫਸਾਬਾਦ ਪਿੰਡ ਦੇ ਵਿੱਚ ਹੀ ਦੇਣਾ ਟਰਾਲਾ ਜਾਂ ਬਾਹਰ ਦਿੱਤਾ ਜੀ ਕਿਤੇ?
ਇਹ ਪਿੰਡ 'ਚ ਦਿੱਤਾ ਜੀ।
ਪਿੰਡ 'ਚ, ਪਹਿਲਾ ਟਰਾਲਾ ਪਿੰਡ 'ਚ ਦਿੱਤਾ।
ਪਹਿਲਾ ਟਰਾਲਾ।
ਯਾਨੀ ਬਾਈ ਉਹਨਾਂ ਦੀ ਇੱਕ ਗੱਲ ਹੋਰ ਆ ਬਈ, ਪਹਿਲਾ 16 ਫੁੱਟਾ ਟਰਾਲਾ ਨਾ ਜਿਹੜਾ, ਇਹ ਪਹਿਲਾਂ ਹੀ ਬਣਾਇਆ। ਬਾਕੀ ਪਹਿਲਾਂ ਤਾਂ ਨਾ ਜਿਵੇਂ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਛੋਟੀਆਂ ਮੋਟੀਆਂ ਟਰਾਲੀਆਂ, ਚਲੋ ਕਿਸੇ ਨੇ ਫਰਸ਼ ਲਾਤਾ ਜਾਂ ਕਿਸੇ ਨੇ ਬੈੱਡ ਲਾਤਾ, ਉਹਦੇ ਉੱਪਰ ਸਟਿੱਕਰ ਲੱਗ ਜਾਂਦੇ ਤੇ, ਪਰ ਬਾਈ ਉਹਨਾਂ ਨੇ ਪਹਿਲਾਂ ਦੋ ਛੋਟੀਆਂ ਟਰਾਲੀਆਂ ਤਿਆਰ ਕਰਕੇ ਬੜਾ ਟਰਾਲਾ 16-7 ਨੂੰ ਹੱਥ ਪਾਇਆ। ਬਾਕੀ ਤੁਸੀਂ ਦੇਖ ਹੀ ਲਿਆ ਟਰਾਲਾ ਨਾ, ਖੂਬੀਆਂ ਵੀ ਇਹਦੀਆਂ ਦੇਖ ਲਈਆਂ ਵੀ ਕੀ ਕੀ ਖੂਬੀਆਂ ਨੇ, ਲਾਈਟਾਂ ਲੱਗਣ ਤੇ ਰਹਿੰਦੀਆਂ ਵੀ ਟਰਾਲੇ ਦੇ ਰੂਹ ਖੁਸ਼ ਕਰੀ ਵੀ ਆ ਬਾਈ। ਅਸੀਂ ਨਹੀਂ ਕਿੰਨੇ ਜਗ੍ਹਾ ਜਾਂਦੇ ਆ ਜੀ, ਦੇਖਦੇ ਆ ਵੀ ਅਸੀਂ ਤੁਹਾਨੂੰ ਆਉਂਦੀ ਸਾਰ ਇਹੀ ਗੱਲ ਕਹੀ ਵੀ ਟਰਾਲੇ ਦਾ ਬਾਈ ਫਰਕ ਆ, ਬਾਕੀ ਦੂਜਿਆਂ ਨਾਲੋਂ ਬਹੁਤ ਫਰਕ ਆ।
ਨਹੀਂ, ਵੀਰ ਨੂੰ ਤਾਂ ਲਗਭਗ ਸਾਰੇ ਇਲਾਕੇ ਵਿੱਚ ਜਾਣਦੇ ਆ ਤੇ ਰੱਬੂ ਮਸ਼ੀਨਾਂ ਵਾਲਾ, ਕੰਬਾਈਨਾਂ ਵਾਲਾ ਕਹਿੰਦੇ ਆ।
ਅੱਛਾ ਜੀ।
ਜਾਂ ਮਾਸਟਰ ਕਹਿ ਦਿੰਦੇ ਆ।
ਅੱਛਾ, ਕੰਬਾਈਨਾਂ ਵੀ ਰੱਖੀਆਂ ਹੋਈਆਂ?
ਮਾਸਟਰ ਵੀ ਕਹਿੰਦੇ ਆ। ਹਾਂਜੀ, ਹਾਂਜੀ।
ਕਿੰਨੀਆਂ ਰੱਖੀਆਂ ਜੀ?
ਤਿੰਨ ਮਸ਼ੀਨਾਂ ਜੀ ਆਪਣੇ।
ਵਾਹ ਜੀ ਵਾਹ, ਤਿੰਨ ਮਸ਼ੀਨਾਂ ਰੱਖੀਆਂ।
ਤੂੜੀ ਵਾਲੀਆਂ ਜੀ।
ਅੱਛਾ ਜੀ।
ਤੇ ਜ਼ਿਮੀਂਦਾਰੇ ਵਾਲਾ ਕੰਮ ਪੂਰਾ ਜੀ, ਆਪਾਂ 20-25 ਕੁ ਟਰਾਲੀਆਂ ਨੇ ਤੂੜੀ ਵਾਲੀਆਂ, 25 ਟਰਾਲੀਆਂ।
ਥੋੜੀਆਂ ਹੀ ਆ।
ਹਾਂ ਜੀ।
ਫਿਰ ਸੇਲ ਕਰਦੇ ਹੋ ਲਿਆ ਕੇ ਕਿ ਵੀ ਆਪੇ ਚਲਾਉਂਦੇ ਹੋ?
ਕਿਰਾਏ ਤੇ ਦਿੰਦੇ ਆ ਜੀ ਆਪਾਂ।
ਸੀਜ਼ਨ ਦੇ ਵਿੱਚ?
ਹਾਂਜੀ, ਸੀਜ਼ਨ।
ਠੀਕ ਆ, ਠੀਕ ਆ ਜੀ। ਬਾਕੀ ਆ ਬਾਈ ਉਹਨਾਂ ਦੀ ਵਰਕਸ਼ਾਪ ਆ, ਤੁਹਾਨੂੰ ਵਰਕਸ਼ਾਪ ਵੀ ਦਿਖਾਉਂਦੇ ਆ ਅੰਦਰ ਵੀ ਕਿੱਡੀ ਕੁ ਵਰਕਸ਼ਾਪ ਆ, ਹਨਾ। ਇਹ ਟਰਾਲਾ ਜਿਹੜੀ ਵਰਕਸ਼ਾਪ 'ਚ ਤਿਆਰ ਹੋਇਆ, ਸਾਰੀ ਤੁਹਾਨੂੰ ਅੰਦਰ ਜਾ ਕੇ ਇਹਨਾਂ ਦਾ ਬਾਈ ਉਹਨਾਂ ਦਾ ਫੋਰਮੈਨ ਆ ਜੋ ਵੀ ਹੈ ਨਾ, ਜਿਵੇਂ ਦੇਖੀਏ ਤੁਸੀਂ ਟਰਾਲੇ ਦੀ ਸਫਾਈ, ਬਾਕੀ ਬਾਈ ਰੂਹ ਖੁਸ਼ ਹੁੰਦੀ ਆ। ਲਓ ਜੀ, ਬਾਈ ਟਰਾਲਾ ਲੈਣ ਵਾਸਤੇ ਇਹਨਾਂ ਨੂੰ ਰੈਡੀ ਤਾ ਲੈ ਗਏ ਬਾਈ ਉਹਨੇ ਟਰਾਲਾ ਹਫਸਾਬਾਦ ਪਿੰਡ ਦੇ ਵਿੱਚ, ਹਨਾ। ਜਿਹੜੀ ਟਰਾਲੇ ਦੀ ਡਿਲੀਵਰੀ ਬਾਈ ਉਹਨਾਂ ਨੇ ਪਹਿਲਾ ਟਰਾਲਾ 16-7 ਦਾ ਤਿਆਰ ਕਰਕੇ ਮੰਨ ਲਓ ਪਵਾ ਤਾ 855 ਦੇ ਮਗਰ। ਬਾਕੀ ਤੁਸੀਂ ਟਰਾਲੇ ਦੀ ਟੌਰ ਦੇਖੋ ਬਾਈ ਕਿੰਨੀ ਆ। ਅਕਾਲ ਐਗਰੋ ਵਰਕਸ।
ਚਾਹ ਭੇਜਤੀ, ਗੁਰਕੀਰਤ ਕੋਲ ਭੇਜ ਦੇ।
ਗੇੜਾ ਲਿਆ ਆ। ਹਾਂਜੀ ਬਾਈ ਜੀ।
ਹਾਂਜੀ, ਫਿਰ ਸਭ ਤੋਂ ਵੱਡੀ ਗੱਲ ਜੀ, ਚਲਾਉਣ 'ਚ ਬਹੁਤ ਰਿਲੈਕਸ ਆ ਜੀ।
ਰੈਲਾ ਜਮਾਂ ਹੀ?
ਜਮਾਂ ਹੀ ਰੈਲਾ ਜੀ। ਮੈਂ ਕਹਿੰਦਾ ਵੀ ਐਦਾਂ ਲੱਗਦਾ ਵੀ ਟਰੈਕਟਰ ਪਿੱਛੇ ਟਰਾਲਾ ਪਾਇਆ ਨਹੀਂ ਹੋਇਆ।
ਅੱਛਾ ਜੀ।
ਨਾ ਲਾਲੂ ਨਾ ਦਾਬੂ, ਬਹੁਤ ਜ਼ਿਆਦਾ ਵਧੀਆ ਜੀ। ਜੇ ਕਿਸੇ ਨੂੰ ਲੱਗਦਾ ਤਾਂ ਉਹ ਆ ਕੇ ਚਲਾ ਵੀ ਸਕਦਾ, ਆਏਂ ਨਹੀਂ ਵੀ ਕੋਲ ਤੋਂ ਹੀ ਮਾਰਤੀ ਜੀ।
ਹਾਂਜੀ ਹਾਂਜੀ।
ਆ ਕੇ ਚਲਾ ਕੇ ਦੇਖੇ ਜੀ, ਇੱਕ ਨੰਬਰ।
ਵੀ ਜਮੇ ਬੈਲੈਂਸ ਐਨ ਪੂਰਾ 0-0 ਬੈਲੈਂਸ ਆ।
ਆ ਕੇ ਕੋਈ ਚਲਾ ਕੇ ਦੇਖੇ, ਫਿਰ ਪਤਾ ਲੱਗੂਗਾ ਜੀ।
ਵਾਕਈ ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਬਾਕੀ ਬਾਈ, ਬਾਈ ਉਹਨਾਂ ਦਾ ਹਨਾ, ਜਿਹੜੇ ਬਾਈ ਉਹਨਾਂ ਨੇ ਲਿਆ ਹਫਿਜਾਬਾਦ ਦੇ ਆ ਨਾ ਬਾਈ, ਚਲਾ ਕੇ ਦੇਖੋ, ਜਿਹੜੇ ਹਿਸਾਬ ਦਾ ਟਰਾਲਾ ਰੈਲਾ ਹੈ, ਵੀ ਬੈਲੈਂਸ ਵੀ ਇੰਨਾ, ਨਾ ਦਾਬੂ ਨਾ ਲਾਲੂ, ਐਨ ਜਮੀ 0-0 ਬੈਲੈਂਸ ਕਰਕੇ ਬਣਾ। ਠੀਕ ਆ ਵੀਰੇ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਨੂੰ ਫੇਰ ਦੁਬਾਰੇ ਮੁਬਾਰਕਾਂ ਜੀ।
ਧੰਨਵਾਦ ਜੀ, ਧੰਨਵਾਦ। ਤੁਹਾਡਾ ਵੀ ਸਾਡੇ ਗਰਾਏ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਨਹੀਂ, ਠੀਕ ਆ ਵੀਰੇ, thank you, ਧੰਨਵਾਦ ਜੀ। ਛੋਟੀ ਜਿਹੀ ਨਾ ਬਾਈ ਉਹਨਾਂ ਦੀ ਜਿਹੜੀ ਵਰਕਸ਼ਾਪ ਆ, ਬਾਕੀ ਤੁਸੀਂ ਇਹਦੇ ਵਿੱਚ ਕੰਬਾਈਨਾਂ ਵੀ ਖੜਾਈਆਂ ਹੋਈਆਂ ਬਾਈ ਨੇ। ਆਹ ਖੜੀ ਆ ਸਤਲੁਜ 5100, ਜਿਵੇਂ ਤੁਹਾਨੂੰ ਦੱਸਿਆ ਹੀ ਆ ਨਾ ਵੀ ਉਹਨਾਂ ਨੇ ਤਿੰਨ ਚਾਰ ਕੰਬਾਈਨਾਂ ਵੀ ਰੱਖੀਆਂ ਹੋਈਆਂ। ਬਾਕੀ ਇੱਕ ਸਵਰਾਜ ਖੜੀ ਆ, ਉਹ ਅੰਦਰ ਖੜੀ ਆ। ਇੱਧਰ ਬੇਲਰ ਖੜਾ ਨਿਊ ਹਾਲੈਂਡ ਦਾ। ਬਾਕੀ ਆ ਵਰਕਸ਼ਾਪ, ਇੱਧਰ ਪ੍ਰੀਤ ਖੜੀ ਆ, ਤੂੜੀ ਵਾਲੀਆਂ ਉਹ ਪਿੱਛੇ ਖੜੀਆਂ। ਅੱਛਾ, ਇੱਥੇ ਹੀ ਮੰਨ ਲਓ ਇੱਥੇ ਹੀ ਟਰਾਲਾ ਤਿਆਰ ਕਰਿਆ ਜੀ?
ਹਾਂਜੀ, ਆਹ ਆਪਣੀ ਵਰਕਸ਼ਾਪ ਆ ਜੀ।
ਠੀਕ ਹੈ ਜੀ। ਲਓ ਜੀ ਬਾਈ, ਦੇਖ ਲਓ ਤੁਸੀਂ ਹਨਾ, ਪਿੰਡ ਦੇ ਵਿੱਚ ਇੱਕ ਵੀ ਜਜ਼ਬਾ ਹੀ ਬੋਲਦਾ ਇਹ। ਛੋਟੀ ਜਿਹੀ ਦੁਕਾਨ ਵਰਕਸ਼ਾਪ ਦੇ ਵਿੱਚ ਜਗ੍ਹਾ ਤਾਂ ਬਹੁਤ ਆ ਵੈਸੇ, ਪਰ ਜਿਹੜੀ ਵਰਕਸ਼ਾਪ ਆ ਨਾ, ਮੰਨ ਲਓ ਇਹ ਥੋੜੀ ਜਗ੍ਹਾ ਦੇ ਵਿੱਚ ਆ, ਵੀ ਇੱਕੋ ਟਰਾਲਾ ਆਉਂਦਾ ਹੋਣਾ ਜੀ ਉਰੇ?
ਦੋ ਵੀ ਆ ਜਾਂਦੇ ਆ ਜੀ, ਬਰੋਬਰ ਬਰੋਬਰ ਕਰਕੇ।
ਅੱਛਾ, ਮੰਨ ਲਓ ਦੋ ਜੇ ਦੋ ਪਾ ਸਕਦੇ ਆ, ਪਾ ਸਕਦੇ ਆ।
ਹਾਂ, ਪਾ ਸਕਦੇ ਹਾਂਜੀ ਹਾਂਜੀ।
ਬਾਕੀ ਆ ਉਰੇ ਟਰਾਲਾ ਤਿਆਰ ਹੋਇਆ, ਉਹ ਸਟਾਫ ਵਰਕਰ ਬਹੁਤ ਰੱਖੇ ਆ ਜੀ।
ਇਹ ਹਾਂਜੀ, ਜਿਹੜੇ ਹੈ ਸਹੀ ਉਹ ਤੇ ਲੈ ਗਏ ਤੇ ਫਿਰ ਚਲੋ ਇੱਥੇ ਉੱਪਰ ਰੱਖ ਦੇ ਵੀ ਕਿਤੇ ਕੰਮ ਆ ਜਾਂਦੇ ਕਿਸੇ ਭੈਣ ਭਾਈ
ਸਵਰਾਜ ਵੀ ਖੜਾਈ ਹੋਈ ਅੰਦਰ, ਇਹ ਟਾਇਰ ਵੀ ਖੋਲ੍ਹਿਆ ਇੱਕ, ਕੀ ਚੱਕਰ ਆ ਜੀ ਇਹ?
ਇਹਦਾ ਵੈਸੇ ਹੀ ਟਾਇਰ ਖੋਲ੍ਹਤਾ, ਪੈ ਗਈ ਹੋਣੀ ਲੋਡ ਫੋਰਮੈਨ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜਿਹੜਾ ਆਪਾਂ ਟਰਾਲਾ ਇਹ ਤਿਆਰ ਕਰਕੇ ਦਿੱਤਾ ਜੀ, ਇਹਦੇ ਵਿੱਚ ਆਪਾਂ ਮੰਨ ਲਓ ਵੇਟ ਜ਼ਿਮੀਂਦਾਰ ਭਰਾਵਾਂ ਨੂੰ ਜਿਵੇਂ ਤੁਸੀਂ ਦੱਸਿਆ ਹੀ ਹੋਣਾ ਪਹਿਲਾਂ ਵੀ ਉਹਨਾਂ ਨੇ ਕਿੰਨਾ ਕੁ ਵੇਟ ਪਾਉਣਾ, ਕਾਹਦੇ ਵਾਸਤੇ ਸਪੈਸ਼ਲ ਤਿਆਰ ਕਰਵਾਇਆ?
ਹਾਂਜੀ। ਦੇਖੋ ਜੀ, ਅਸੀਂ ਤਾਂ ਉਹ ਟਰਾਲਾ ਇਸ ਹਿਸਾਬ ਨਾਲ ਤਿਆਰ ਕੀਤਾ ਵੀ ਚਾਹੇ ਉਹਨਾਂ ਨੂੰ 600 ਕੁਇੰਟਲ ਤੱਕ ਦੀ ਤਾਂ ਆਪਾਂ ਗਾਰੰਟੀ ਦੇ ਦਿੱਤੀ ਆ।
ਅੱਛਾ ਜੀ, ਮੰਨ ਲਓ 600 ਕੁਇੰਟਲ ਪਾ ਕੇ ਗੰਨਾ ਵਗੈਰਾ
ਪਾ ਲਓ, ਰੇਤਾ ਪਾ ਲਓ।
ਅੱਛਾ, ਮੰਨ ਲਓ 600 ਕੁਇੰਟਲ ਤੱਕ
ਪਾ ਕੇ ਜਿਵੇਂ, ਹਾਂਜੀ, ਗਾਰੰਟੀ ਆ, ਜਿਹੇ ਜਿਹੇ ਮਰਜ਼ੀ ਸੜਕਾਂ ਤੇ ਤੋਰੋ ਉਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਨਵੇਂ ਟਾਇਰ ਨੇ ਉਹਦੇ, MRF ਦੇ ਟਾਇਰ ਪਾਏ ਨੇ ਜੀ।
ਠੀਕ ਹੈ ਜੀ।
ਹਾਂਜੀ, 40,000 ਦਾ ਜੋੜਾ ਆਇਆ ਇੱਕ।
ਠੀਕ ਹੈ ਜੀ।
ਹਾਂਜੀ।
ਵੀ 80,000 ਦੇ ਟਾਇਰ ਹੀ ਹੋ ਗਏ।
80,000 ਦੇ ਤਾਂ ਟਾਇਰ ਹੀ ਹੋ ਗਏ।
ਠੀਕ ਹੈ, ਠੀਕ ਹੈ ਜੀ। ਬਾਕੀ ਇਹਦੀ ਕੀਮਤ ਟਰਾਲੇ ਦੀ?
ਟਰਾਲੇ ਦੀ ਕੀਮਤ ਜੀ ਬਾਕੀ ਆਏ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਅੱਛਾ ਜੀ, ਮੰਨ ਲਓ ਦੁਕਾਨ ਤੇ ਆ ਕੇ।
ਦੁਕਾਨ ਤੇ ਆ ਕੇ
ਉਹਨਾਂ ਦਾ ਮੰਨਣਾ ਨਾ ਵੀ ਪਹਿਲਾਂ ਕੁਆਲਿਟੀ ਚੈੱਕ ਕਰੋ ਲੋਹਾ ਜਾਂ ਚਾਦਰ, ਜਿਹੜੀ ਵੀ ਚੀਜ਼, ਫਰਸ਼ ਵਗੈਰਾ ਜੋ ਵੀ ਹੈ ਨਾ ਟਰਾਲੇ ਦੇ ਵਿੱਚ ਮੇਨ ਚੀਜ਼ਾਂ ਹੁੰਦੀਆਂ।
ਪਹਿਲਾਂ, ਹਾਂਜੀ, ਦੇਖੋ ਜੀ। ਇਹ ਆਪਣਾ ਮੇਨ ਫੋਰਮੈਨ ਨੇ।
ਅੱਛਾ ਜੀ।
ਹਾਂਜੀ, ਲਾਲੀ ਵੀਰ ਆ।
ਫੋਰਮੈਨ ਦੇ ਹੱਥ ਦੀ, ਫੋਰਮੈਨ ਤੇਰੇ ਹੱਥ ਦੀ ਬਾਈ ਸਫਾਈ ਬਹੁਤ ਆ ਵੈਲਡਿੰਗ ਦੀ। ਇਹ ਗੱਲ ਤਾਂ ਤੇਰੀ ਮੰਨਣੀ ਪੈਣੀ ਆ ਵੀ ਦੇਖ ਕੇ ਟਰਾਲੇ ਦੇ ਵੈਲਡਿੰਗ ਦਾ ਤਾਂ ਜਮੀ ਹੀ ਪਤਾ ਨਹੀਂ ਲੱਗਦਾ ਕਰੀ ਹੋਈ ਦਾ।
ਤੇ ਬਾਕੀ ਜਿਹੜੇ ਛੋਟੇ ਪੁਰਜੇ ਆ, ਜੋ ਵੀ ਉਹ ਕੁੰਡੇ ਕਬਜੇ ਤੁਹਾਨੂੰ ਦਿਖਾਏ ਆ, ਉਹ ਵੀਰ ਬਣਾ ਲੈਂਦਾ ਹੈ। ਸਾਡੇ ਕੋਲ ਗੁਰਪ੍ਰੀਤ ਸਿੰਘ ਗੋਪੀ ਆ ਮੁੰਡਾ ਇਹ ਵੀ।
ਠੀਕ ਹੈ ਜੀ, ਇਹ ਲੋਕਲ ਹੀ ਆ ਮੁੰਡੇ ਜੀ, ਬਾਹਰ ਦੇ?
ਹਾਂਜੀ, ਲੋਕਲ ਹੀ ਨੇ, 5-7 ਕਿਲੋਮੀਟਰ ਚ।
ਠੀਕ ਹੈ, ਠੀਕ ਹੈ ਜੀ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਠੀਕ ਹੈ ਜੀ ਵੀਰ ਜੀ।
ਲਓ ਜੀ ਬਾਈ, ਤੁਸੀਂ ਟਰਾਲਾ ਵੀ ਦੇਖਿਆ ਨਾ, 16-7 ਦਾ ਟਰਾਲਾ ਬਾਈ ਉਹਨਾਂ ਨੇ ਨਾ ਪਹਿਲਾਂ, ਚਲੋ ਮੰਨ ਲਓ ਟਰਾਲੇ ਪਹਿਲਾਂ ਵੀ ਤਿਆਰ ਕਰੇ ਬਣੇ, ਫਾਸਟ ਟਰਾਲਾ ਜਿਹੜਾ ਇਹ ਤਿਆਰ ਕਰਿਆ 16-7 ਦਾ, ਬਹੁਤ ਵਧੀਆ ਹਨਾ। ਤੁਸੀਂ ਦੇਖੇ ਵੀਡੀਓ ਦੇ ਵਿੱਚ, ਕਿੱਦਾਂ ਵੀਡੀਓ ਲੱਗੀ ਸਾਡੀ, ਵੀਡੀਓ ਤੇ ਕਮੈਂਟ ਜ਼ਰੂਰ ਕਰਿਓ। ਔਰ ਬਾਈ ਉਹਨਾਂ ਦੀ ਇੱਕ ਵਾਰ ਵਰਕਸ਼ਾਪ ਆ ਜਿਹੜੀ ਹਨਾ, ਅਕਾਲ ਵਰਕਸ਼ਾਪ ਆ ਇਹ। ਮੰਨ ਲਓ ਇਹਦੇ ਵਿੱਚ ਹਫਸਾਬਾਦ ਦੇ ਪਿੰਡ ਹਫਸਾਬਾਦ ਪੈਂਦਾ ਇਹ, ਜਿੱਥੇ ਆਪਾਂ ਖੜੇ ਆ ਇਸ ਟਾਈਮ, ਰੋਪੜ ਜ਼ਿਲ੍ਹੇ ਦੇ ਵਿੱਚ ਆ, ਤਹਿਸੀਲ ਚਮਕੌਰ ਸਾਹਿਬ। ਬਾਕੀ ਜਿਹੜੇ ਮੇਰੇ ਵੀਰ ਨੂੰ ਵੀਡੀਓ ਵਧੀਆ ਲੱਗੀ ਹੈ ਨਾ, ਇੱਕ ਵਾਰ ਆ ਕੇ ਜ਼ਰੂਰ ਬਾਈ ਉਹਨਾਂ ਨੂੰ ਦਿਓ ਮੌਕਾ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।